ਕਾਹਨੂੰ ਬੱਸ ਦੀ ਉਡੀਕ ਵਿੱਚ ਖੜੀਆਂ, ਹਾਏ ਨੀ ਉੱਤੋਂ ਲੱਗੀਆਂ ਸਾਉਣ ਦੀਆਂ ਝੜੀਆਂ। ਕਾਹਨੂੰ ਬੱਸ ਦੀ ਉਡੀਕ ਵਿੱਚ ਖੜੀਆਂ, ਹਾਏ ਨੀ ਉੱਤੋਂ ਲੱਗੀਆਂ ਸਾਉਣ ਦੀਆਂ ਝੜੀਆਂ, ਨੀ ਕਣੀਆਂ 'ਚ ਭਿੱਜ ਜਾਏਂਗੇ। ਗੱਡੀ ਜੱਟ ਦੀ ਜਾਂਦੀ ਆ ਧੂੜਾਂ ਪੱਟਦੀ, ਨੀ ਬਹਿ ਜਾ ਨਹੀਂ ਤਾਂ ਪਛਤਾਏਂਗੀ, ਨੀ ਬਹਿ ਜਾ ਨਹੀਂ ਤਾਂ ਪਛਤਾਏਂਗੀ।
ਗੱਡੀ ਲੈ ਜਾਵੇ ਬੰਦੇ ਦਾ ਪੁੱਤ ਬਣ ਕੇ, ਗੱਡੀ ਲੈ ਜਾਵੇ ਬੰਦੇ ਦਾ ਪੁੱਤ ਬਣ ਕੇ, ਬਹੁਤਾ ਬੋਲਣਾ ਮੁੱਛਾਂ ਨੂੰ ਤਾਣ ਤਾਣ ਕੇ ਵੇ ਤੰਗ ਵਿੱਚ ਮੈਂ ਚੜ ਜਾਊਂ। ਤੇਰੀ ਗੱਡੀ ਦਾ ਨੰਬਰ ਨੋਟ ਕਰਕੇ ਵੇ ਥਾਣੇ 'ਚ ਰਿਪੋਰਟ ਕਰ ਦਊਂ, ਮੈਂ ਥਾਣੇ 'ਚ ਰਿਪੋਰਟ ਕਰ ਦਊਂ।
ਥਾਣੇਦਾਰਾਂ ਨਾਲ ਸਾਡਾ ਰੋਜ਼ ਦਾ ਯਾਰਾਨਾ ਨੀ, ਗੱਡੀ ਵਿੱਚ ਬਹਿ ਜਾ ਐਵੇਂ ਕਰਨਾ ਬਹਾਨਾ ਨੀ। ਥਾਣੇਦਾਰਾਂ ਨਾਲ ਸਾਡਾ ਰੋਜ਼ ਦਾ ਯਾਰਾਨਾ ਨੀ, ਗੱਡੀ ਵਿੱਚ ਬਹਿ ਜਾ ਐਵੇਂ ਕਰਨਾ ਬਹਾਨਾ ਨੀ। ਬਾਰੀ ਖੋਲ ਕੇ ਸੀਟ ਤੇ ਬਹਿ ਜਾ, ਦਿਲ ਕਰਦਾ ਬੇਸ਼ੱਕ ਲੰਮੀ ਪੈ ਜਾ, ਨੀ ਤੰਗ ਚ ਹਜੋਕੇ ਖਾਏਂਗੇ। ਗੱਡੀ ਜੱਟ ਦੀ ਜਾਂਦੀ ਆ ਧੂੜਾਂ ਪੱਟਦੀ, ਨੀ ਬਹਿ ਜਾ ਨਹੀਂ ਤਾਂ ਪਛਤਾਏਂਗੀ, ਨੀ ਬਹਿ ਜਾ ਨਹੀਂ ਤਾਂ ਪਛਤਾਏਂਗੀ।
ਤੇਰੇ ਨਾਲ ਮੇਰੀ ਕੋਈ ਜਾਨ ਨਾ ਪਛਾਣ ਵੇ, ਤੋਰ ਲੈ ਟਰੱਕ ਕਾਹਨੂੰ ਲੱਗਾ ਸਿਰ ਖਾਣ ਵੇ। ਤੇਰੇ ਨਾਲ ਮੇਰੀ ਕੋਈ ਜਾਨ ਨਾ ਪਛਾਣ ਵੇ, ਤੋਰ ਲੈ ਟਰੱਕ ਕਾਹਨੂੰ ਲੱਗਾ ਸਿਰ ਖਾਣ ਵੇ। ਬਹੁਤਾ ਬੋਲਣਾ ਬਾਰੀ ਚ ਧੌਣ ਕੱਢ ਕੇ, ਮਾਰੂ ਸੈਂਡਲ ਬਾਟਾ ਦਾ ਤੇਰੇ ਛੱਡ ਕੇ ਵੇ ਗੁੱਲੀ ਵਾਂਗੂ ਸਿਰ ਕੱਢ ਦਊਂ। ਤੇਰੀ ਗੱਡੀ ਦਾ ਨੰਬਰ ਨੋਟ ਕਰਕੇ ਵੇ ਥਾਣੇ 'ਚ ਰਿਪੋਰਟ ਕਰ ਦਊਂ, ਮੈਂ ਥਾਣੇ 'ਚ ਰਿਪੋਰਟ ਕਰ ਦਊਂ।
ਦਿੱਲੀਓਂ ਪਠਾਨਕੋਟ ਚੱਲਦਾ ਟਰੱਕ ਨੀ, ਰਾਹ ਦੇ ਵਿੱਚ ਕਿਤੇ ਨਾ ਬਰੇਕ ਲਾਉਂਦਾ ਜੱਟ ਨੀ। ਦਿੱਲੀਓਂ ਪਠਾਨਕੋਟ ਚੱਲਦਾ ਟਰੱਕ ਨੀ, ਰਾਹ ਦੇ ਵਿੱਚ ਕਿਤੇ ਨਾ ਬਰੇਕ ਲਾਉਂਦਾ ਜੱਟ ਨੀ। ਉਹ ਖੜੀ ਵੇਖ ਕੇ ਸੜਕ ਤੇ ਤੈਨੂੰ ਗੱਡੀ ਰੋਕਣੀ ਪਈ ਏ ਅੱਜ ਮੈਨੂੰ, ਨੀ ਪਾਲੇ ਵਿੱਚ ਠਰ ਜਾਏਂਗੇ। ਗੱਡੀ ਜੱਟ ਦੀ ਜਾਂਦੀ ਆ ਧੂੜਾਂ ਪੱਟਦੀ, ਨੀ ਬਹਿ ਜਾ ਨਹੀਂ ਤਾਂ ਪਛਤਾਏਂਗੀ, ਨੀ ਬਹਿ ਜਾ ਨਹੀਂ ਤਾਂ ਪਛਤਾਏਂਗੀ।
ਆਪਣੀਆਂ ਘਰ ਤੁਸੀਂ ਛੱਡ ਕੇ ਜਨਾਨੀਆਂ, ਸੜਕਾਂ ਤੇ ਛੇੜਦੇ ਹੋ ਤੀਵੀਆਂ ਬਗਾਨੀਆਂ। ਆਪਣੀਆਂ ਘਰ ਤੁਸੀਂ ਛੱਡ ਕੇ ਜਨਾਨੀਆਂ, ਸੜਕਾਂ ਤੇ ਛੇੜਦੇ ਹੋ ਤੀਵੀਆਂ ਬਗਾਨੀਆਂ। ਚੰਨ ਲੱਗਿਆ ਟ੍ਰੈਫਿਕ 'ਚ ਮੇਰਾ, ਕਰ ਦਊਗਾ ਚਲਾਨ ਜੱਟਾ ਤੇਰਾ ਵੇ ਮੂੰਹ ਤੇ ਚਪੇੜ ਜੜ ਦਊਂ। ਤੇਰੀ ਗੱਡੀ ਦਾ ਨੰਬਰ ਨੋਟ ਕਰਕੇ ਵੇ ਥਾਣੇ 'ਚ ਰਿਪੋਰਟ ਕਰ ਦਊਂ, ਮੈਂ ਥਾਣੇ 'ਚ ਰਿਪੋਰਟ ਕਰ ਦਊਂ।
ਮੇਰੀ ਸੁਣ ਲੈ ਤੂੰ ਅਰਜ਼ੋਈ ਵੇ, ਮੈਂ ਮਰਨ ਕਿਨਾਰੇ ਹੋਈ ਵੇ। ਮੇਰੀ ਸੁਣ ਲੈ ਤੂੰ ਅਰਜ਼ੋਈ ਵੇ, ਮੈਂ ਮਰਨ ਕਿਨਾਰੇ ਹੋਈ ਵੇ। ਕੋਈ ਕੋਲ ਤਵੀਤ ਭਲਾ ਬਾਬਾ, ਮੇਰੇ ਸਿਰ ਤੋਂ ਪਹਿਰਾ ਛੜੇ ਜੇਠ ਦਾ ਲਾ ਬਾਬਾ। ਮੇਰੇ ਸਿਰ ਤੋਂ ਪਹਿਰਾ ਛੜੇ ਜੇਠ ਦਾ ਲਾ ਬਾਬਾ।
ਤੈਨੂੰ ਤਾਂ ਰੋਗ ਪੁਰਾਣਾ ਨੀ, ਤੇਰਾ ਉਲਝ ਗਿਆ ਇਹ ਤਾਣਾ ਨੀ। ਤੈਨੂੰ ਤਾਂ ਰੋਗ ਪੁਰਾਣਾ ਨੀ, ਤੇਰਾ ਉਲਝ ਗਿਆ ਇਹ ਤਾਣਾ ਨੀ। ਤੂੰ ਆ ਕੇ ਚੌਂਕੀ ਭਰਿਆ ਕਰ, ਫੁੱਲ ਵਰਗੀ ਹੌਲੀ ਕਰ ਦੂੰਗਾ ਬਾਬੇ ਦੀ ਸੇਵਾ ਕਰਿਆ ਕਰ। ਫੁੱਲ ਵਰਗੀ ਹੌਲੀ ਕਰ ਦੂੰਗਾ ਸੰਤਾਂ ਦੀ ਸੇਵਾ ਕਰਿਆ ਕਰ।
ਤੇਰੇ ਸੁਪਨੇ ਦੇ ਵਿੱਚ ਰੋਜ਼ ਰਾਤ ਨੂੰ ਆ ਕੇ ਵੇ, ਮੰਗੇ ਮੰਗ ਆਪਣੀ ਮੈਨੂੰ ਨਿਤ ਡਰਾ ਕੇ ਵੇ। ਮੰਗੇ ਮੰਗ ਆਪਣੀ ਮੈਨੂੰ ਨਿਤ ਡਰਾ ਕੇ ਵੇ। ਬਾਰਾਂ ਵਜੇ ਮਾਰਦਾ ਫੇਰਾ, ਮੈਨੂੰ ਕਰਦਾ ਤੰਗ ਬਥੇਰਾ। ਕੋਈ ਇਹ ਤੇ ਜਾਦੂ ਪਾ ਬਾਬਾ, ਮੇਰੇ ਸਿਰ ਤੋਂ ਪਹਿਰਾ ਛੜੇ ਜੇਠ ਦਾ ਲਾ ਬਾਬਾ। ਮੇਰੇ ਸਿਰ ਤੋਂ ਪਹਿਰਾ ਛੜੇ ਜੇਠ ਦਾ ਲਾ ਬਾਬਾ।
ਰਚ ਗਿਆ ਵਿੱਚ ਹੱਡਾਂ ਦੇ ਤੇਰਾ ਜੇਠ ਨਿਮਾਣਾ ਨੀ, ਖੈੜਾ ਕਿੱਦਾਂ ਛੱਡੂ ਕਿਹੜੀ ਗੱਲੋਂ ਉਹ ਕਾਣਾ ਨੀ। ਖੈੜਾ ਕਿੱਦਾਂ ਛੱਡੂ ਕਿਹੜੀ ਗੱਲੋਂ ਉਹ ਕਾਣਾ ਨੀ। ਤੇਰਾ ਬੰਦੋਬਸਤ ਹੁਣ ਕਰ ਲਾਂਗੇ ਰਲ ਮਿਲ ਕੇ ਚੌਂਕੀਆਂ ਭਰ ਲਾਂਗੇ, ਐਵੇਂ ਨਾ ਬੀਬੀ ਡਰਿਆ ਕਰ। ਫੁੱਲ ਵਰਗੀ ਹੌਲੀ ਕਰ ਦੂੰਗਾ ਸੰਤਾਂ ਦੀ ਸੇਵਾ ਕਰਿਆ ਕਰ। ਫੁੱਲ ਵਰਗੀ ਹੌਲੀ ਕਰ ਦੂੰਗਾ ਬਾਬੇ ਦੀ ਸੇਵਾ ਕਰਿਆ ਕਰ।
ਆ ਕੇ ਭੇਸ ਵਟਾ ਕੇ ਪੈਂਦਾਂ ਦੇ ਵੱਲ ਬਹਿ ਜਾਂਦਾ, ਮੈਨੂੰ ਮੰਜੀ ਤੋਂ ਉਠਾ ਕੇ ਉਹ ਪੈ ਜਾਂਦਾ। ਮੈਨੂੰ ਮੰਜੀ ਤੋਂ ਉਠਾ ਕੇ ਉਹ ਪੈ ਜਾਂਦਾ। ਮੇਰਾ ਨਰਮ ਕਾਲਜਾ ਡੋਲੇ, ਤੇਰੇ ਕੋਲੇ ਪੜਦੇ ਫੋਲੇ। ਮੇਰੀ ਇਹ ਤੋਂ ਜਾਨ ਛੁਡਾ ਬਾਬਾ, ਮੇਰੇ ਸਿਰ ਤੋਂ ਪਹਿਰਾ ਛੜੇ ਜੇਠ ਦਾ ਲਾ ਬਾਬਾ। ਮੇਰੇ ਸਿਰ ਤੋਂ ਪਹਿਰਾ ਛੜੇ ਜੇਠ ਦਾ ਲਾ ਬਾਬਾ।
ਤੇਰੇ ਪਿੱਛੇ ਪਾਲੀ ਦੇਤਵਾਲੀਆ ਪੈ ਗਿਆ ਨੀ, ਦੱਸ ਦੇ ਗੱਲ ਆਖਰੀ ਤੇਜੀ ਜਿਹੜੀ ਕਹਿ ਗਿਆ ਨੀ। ਦੱਸ ਦੇ ਗੱਲ ਆਖਰੀ ਤੇਜੀ ਜਿਹੜੀ ਕਹਿ ਗਿਆ ਨੀ। ਕਰ ਲੈ ਤੂੰ ਵੱਡਾ ਜੇਰਾ ਨੀ, ਕਰ ਲਾਂਗੇ ਇਲਾਜ ਬਥੇਰਾ ਨੀ, ਐਵੇਂ ਨਾ ਹੋ ਕੇ ਭਰਿਆ ਕਰ। ਫੁੱਲ ਵਰਗੀ ਹੌਲੀ ਕਰ ਦੂੰਗਾ ਸੰਤਾਂ ਦੀ ਸੇਵਾ ਕਰਿਆ ਕਰ। ਫੁੱਲ ਵਰਗੀ ਹੌਲੀ ਕਰ ਦੂੰਗਾ ਬਾਬੇ ਦੀ ਸੇਵਾ ਕਰਿਆ ਕਰ।
ਮਿੰਤਾਂ ਕਰਦੇ ਤਰਲੇ ਪਾਉਂਦੇ ਰਹਿੰਦੇ ਹੌਕੇ ਪਰਦੇ,
ਬਈ ਨਾਲੇ ਮੁੰਡੇ ਰੰਨਾਂ ਭਾਲਦੇ,
ਨਾਲੇ ਕੁੜੀਆਂ ਜੰਮਣ ਤੋਂ ਡਰਦੇ,
ਬਈ ਨਾਲੇ ਮੁੰਡੇ ਰੰਨਾਂ ਭਾਲਦੇ,
ਨਾਲੇ ਕੁੜੀਆਂ ਜੰਮਣ ਤੋਂ ਡਰਦੇ।
ਬਈ ਨਾਲੇ ਮੁੰਡੇ ਰੰਨਾਂ ਭਾਲਦੇ। ਇਹ ਪਿੰਡ 'ਚ ਗੇੜੇ ਲਾਉਂਦੇ ਨੇ,
ਰੋਜ਼ ਸ਼ਕੀਨੀ ਲਾ ਕੇ ਵੇ,
ਇਹ ਪਿੰਡ 'ਚ ਗੇੜੇ ਲਾਉਂਦੇ ਨੇ,
ਰੋਜ਼ ਸ਼ਕੀਨੀ ਲਾ ਕੇ ਵੇ,
ਲੜ ਛੱਡਵੇਂ ਚਾਦਰੇ ਪਾਉਂਦੇ ਨੇ,
ਧਾਰੀ ਬੰਨ ਸੁਰਮਾ ਪਾ ਕੇ ਵੇ,
ਲੜ ਛੱਡਵੇਂ ਚਾਦਰੇ ਪਾਉਂਦੇ ਨੇ,
ਧਾਰੀ ਬੰਨ ਸੁਰਮਾ ਪਾ ਕੇ ਵੇ।
ਨੱਕ ਰਗੜਾਉਂਦੇ ਪੈਸੇ ਹਿਲਾਉਂਦੇ ਨਾਲ ਜ਼ਮੀਨਾਂ ਤਰਦੇ,
ਬਈ ਨਾਲੇ ਮੁੰਡੇ ਰੰਨਾਂ ਭਾਲਦੇ,
ਨਾਲੇ ਕੁੜੀਆਂ ਜੰਮਣ ਤੋਂ ਡਰਦੇ,
ਬਈ ਨਾਲੇ ਮੁੰਡੇ ਰੰਨਾਂ ਭਾਲਦੇ। ਇਹ ਤੁਰੀਆਂ ਜਾਂਦੀਆਂ ਕੁੜੀਆਂ ਨੂੰ
ਕਰਦੇ ਰਹਿਣ ਇਸ਼ਾਰੇ ਨੀ,
ਹੱਥ ਪਾ ਕੇ ਜ਼ਹਿਰ ਦੀਆਂ ਪੁੜੀਆਂ ਨੂੰ,
ਲੈਂਦੇ ਰਹਿਣ ਨਜ਼ਾਰੇ ਨੀ,
ਐਸ਼ ਅੜਾਉਂਦੇ ਮਨ ਪਰਚਾਉਂਦੇ ਕਰਦਾ ਕੁੰਡਾ ਕਰਦੇ,
ਨਾਲੇ ਮੁੰਡੇ ਰੰਨਾਂ ਭਾਲਦੇ,
ਨਾਲੇ ਕੁੜੀਆਂ ਜੰਮਣ ਤੋਂ ਡਰਦੇ।
ਬਈ ਨਾਲੇ ਮੁੰਡੇ ਰੰਨਾਂ ਭਾਲਦੇ। ਜਦ ਵਿੱਚ ਜਵਾਨੀ ਆਉਂਦੇ ਨੇ,
ਕੁੜੀਆਂ ਦੇ ਪਿੱਛੇ ਲੱਗਣ ਵੇ,
ਜਦ ਵਿੱਚ ਜਵਾਨੀ ਆਉਂਦੇ ਨੇ,
ਕੁੜੀਆਂ ਦੇ ਪਿੱਛੇ ਲੱਗਣ ਵੇ,
ਅੰਨੇ ਹੋ ਨੈਣ ਲੜਾਉਂਦੇ ਨੇ,
ਜੋਬਨ ਨੂੰ ਫਿਰਦੇ ਠੱਗਣ ਵੇ।
ਕੰਮ ਨੀ ਕਰਨਾ ਮਾਰਨਾ ਧਰਨਾ ਤਾਈਓ ਆਖਰ ਹਰਦੇ,
ਬਈ ਨਾਲੇ ਮੁੰਡੇ ਰੰਨਾਂ ਭਾਲਦੇ,
ਨਾਲੇ ਕੁੜੀਆਂ ਜੰਮਣ ਤੋਂ ਡਰਦੇ।
ਬਈ ਨਾਲੇ ਮੁੰਡੇ ਰੰਨਾਂ ਭਾਲਦੇ। ਨਾ ਹਾਲ ਇਸ਼ਕ ਦੇ ਮਾਰਿਆਂ ਦਾ,
ਜਦ ਇਸ਼ਕ ਮਾਰਦਾ ਡਾਕਾ ਨੀ,
ਨਾ ਹਾਲ ਇਸ਼ਕ ਦੇ ਮਾਰਿਆਂ ਦਾ,
ਜਦ ਇਸ਼ਕ ਮਾਰਦਾ ਡਾਕਾ ਨੀ,
ਹੁਣ ਦੇਤ ਵਾਲੀਏ ਸਾਰਿਆਂ ਦਾ,
ਹੈਗਾ ਇਹ ਰੱਬ ਰਾਖਾ ਨੀ,
ਹੁਣ ਦੇਤ ਵਾਲੀਏ ਸਾਰਿਆਂ ਦਾ।
ਹੈਗਾ ਇਹ ਰੱਬ ਰਾਖਾ ਨੀ।
ਤੇਜੀ ਵਰਗੇ ਰਹਿਣ ਕੁਆਰੇ ਤਾਈਓ ਮੌਜਾਂ ਕਰਦੇ,
ਬਈ ਨਾਲੇ ਮੁੰਡੇ ਰੰਨਾਂ ਭਾਲਦੇ,
ਨਾਲੇ ਕੁੜੀਆਂ ਜੰਮਣ ਤੋਂ ਡਰਦੇ,
ਬਈ ਨਾਲੇ ਮੁੰਡੇ ਰੰਨਾਂ ਭਾਲਦੇ,
ਨਾਲੇ ਕੁੜੀਆਂ ਜੰਮਣ ਤੋਂ ਡਰਦੇ।
ਬਈ ਨਾਲੇ ਮੁੰਡੇ ਰੰਨਾਂ ਭਾਲਦੇ।
ਜੀਜਾ ਵੇ ਤੂੰ ਵਿਆਹ ਕਰਾ ਕੇ ਸਾਲੀਆਂ ਕੋਲੋਂ ਅੱਖ ਬਚਾ ਕੇ ਭੱਜ ਨਾ ਜਾਵੀਂ, ਵੇ ਜੀਜਾ ਛੰਦ ਸੁਣਾਵੀਂ, ਵੇ ਜੀਜਾ ਛੰਦ ਸੁਣਾਵੀਂ, ਨਵਾਂ ਕੋਈ ਛੰਦ ਸੁਣਾਵੀਂ।
ਸੱਤ ਸਾਲੀਆਂ ਮੈਂ ਹਾਂ ਕੱਲਾ, ਸਭ ਦੀ ਕਰਕੇ ਜਾਊਂ ਤਸੱਲਾ। ਸੱਤ ਸਾਲੀਆਂ ਮੈਂ ਹਾਂ ਕੱਲਾ, ਸਭ ਦੀ ਕਰਕੇ ਜਾਊਂ ਤਸੱਲਾ। ਨਾ ਸ਼ਰਮਾਵਾਂ ਸੁਣੋ ਮੈਂ ਛੰਦ ਸੁਣਾਵਾਂ, ਸੁਣੋ ਮੈਂ ਛੰਦ ਸੁਣਾਵਾਂ, ਸੁਣੋ ਮੈਂ ਛੰਦ ਸੁਣਾਵਾਂ।
ਜੀਜਾ ਕੱਲੇੜਾ ਕਿਉਂ ਆਇਆ ਵੇ ਅੱਜ ਦੀ ਘੜੀ, ਜੀਜਾ ਕੱਲੇੜਾ ਕਿਉਂ ਆਇਆ ਵੇ ਅੱਜ ਦੀ ਘੜੀ।
ਨਾਲ ਬੇਬੇ ਨੂੰ ਨਾ ਲਿਆਇਆ ਵੇ ਅੱਜ ਦੀ ਘੜੀ। ਜੇਕਰ ਅੰਮਾ ਉੱਧੜ ਗਈ ਉਹਨੂੰ ਲੱਭ ਲਿਆਵੀਂ। ਵੇ ਜੀਜਾ ਛੰਦ ਸੁਣਾਵੀਂ, ਵੇ ਜੀਜਾ ਛੰਦ ਸੁਣਾਵੀਂ, ਨਵਾਂ ਕੋਈ ਛੰਦ ਸੁਣਾਵੀਂ।
ਛੰਦ ਪਰਾਗੇ ਆਈਏ ਜਾਈਏ ਛੰਦ ਦੇ ਅੱਗੇ ਡੋਰੂ, ਛੰਦ ਪਰਾਗੇ ਆਈਏ ਜਾਈਏ ਛੰਦ ਦੇ ਅੱਗੇ ਡੋਰੂ। ਸੱਸ ਮੇਰੀ ਤਾਂ ਚੜੀ ਬਰੋਟੇ ਸੌਰਾ ਪਾਵੇ ਖੋਰੂ, ਸੱਸ ਮੇਰੀ ਤਾਂ ਚੜੀ ਬਰੋਟੇ ਸੌਰਾ ਪਾਵੇ ਖੋਰੂ। ਦੱਸੋ ਬੁੱਢੀ ਜੋੜੀ ਦਾ ਕੀ ਇਲਾਜ ਬਣਾਵਾਂ, ਸੁਣੋ ਮੈਂ ਛੰਦ ਸੁਣਾਵਾਂ, ਸੁਣੋ ਮੈਂ ਛੰਦ ਸੁਣਾਵਾਂ, ਸੁਣੋ ਮੈਂ ਛੰਦ ਸੁਣਾਵਾਂ।
ਜੀਜਾ ਉਹ ਪਰੀਆਂ ਵੱਲ ਝਾਕ ਨਾ ਜਠੇਰੇ ਆਉਣਗੇ, ਜੀਜਾ ਉਹ ਪਰੀਆਂ ਵੱਲ ਝਾਕ ਨਾ ਜਠੇਰੇ ਆਉਣਗੇ। ਤੇਰੀ ਮਾਂ ਭੈਣ ਦੇ ਯਾਰ ਵੇ ਬਥੇਰੇ ਆਉਣਗੇ, ਤੇਰੀ ਮਾਂ ਭੈਣ ਦੇ ਯਾਰ ਵੇ ਬਥੇਰੇ ਆਉਣਗੇ। ਟਾਹਲੀ ਵਾਲਿਆ ਤੇਜੀ ਹੁਣ ਤੂੰ ਨਾ ਸ਼ਰਮਾਵੀਂ, ਵੇ ਜੀਜਾ ਛੰਦ ਸੁਣਾਵੀਂ, ਵੇ ਜੀਜਾ ਛੰਦ ਸੁਣਾਵੀਂ, ਨਵਾਂ ਕੋਈ ਛੰਦ ਸੁਣਾਵੀਂ।
ਛੰਦ ਪਰਾਗੇ ਆਈਏ ਜਾਈਏ ਛੰਦ ਦੇ ਅੱਗੇ ਡੋਲਾ, ਛੰਦ ਪਰਾਗੇ ਆਈਏ ਜਾਈਏ ਛੰਦ ਦੇ ਅੱਗੇ ਡੋਲਾ। ਪਰਵਾਨਾ ਤੇਰੀ ਭੈਣ ਚੱਲਿਆ ਤੇਰਾ ਬਣੂ ਵਿਚੋਲਾ, ਪਰਵਾਨਾ ਤੇਰੀ ਭੈਣ ਚੱਲਿਆ ਤੇਰਾ ਬਣੂ ਵਿਚੋਲਾ। ਹੋ ਨਿੱਕੇ ਵੀਰ ਦੇ ਨਾਲ ਮੈਂ ਤੇਰੇ ਨੰਦ ਪੜਾਵਾਂ, ਸੁਣੋ ਮੈਂ ਛੰਦ ਸੁਣਾਵਾਂ, ਸੁਣੋ ਮੈਂ ਛੰਦ ਸੁਣਾਵਾਂ।